ਜਿਵੇਂ ਉਧਰ ਇੰਨੀ ਕਮਾਈ ਸੀਗੀ, ਹੁਣ ਇੱਧਰ ਤਾਂ ਨਹੀਂ ਓਨੇ ਬਣਦੇ ਹੋਣੇ ਯਾਰ ਮੈਨੂੰ ਲੱਗਦਾ।
ਇੰਨੇ ਤਾਂ ਨਹੀਂ ਬਣਦੇ, ਪਰ ਐਂ ਵੀ ਸੰਤੁਸ਼ਟ ਜਿਹੇ ਆ।
ਹਾਂ, ਸੰਤੁਸ਼ਟ ਜਿਹਾ।
ਆਪਦੇ ਘਰੇ ਆ। ਉਹ ਦੇਸ਼ ਉਹ ਵੀ ਮਾੜਾ ਨਹੀਂ ਜਿਹਨੇ ਆਪਾਂ ਨੂੰ ਖੜਾ ਕਰਿਆ ਨਾ, ਇੰਨੀ ਚੀਜ਼ ਦਵਾਈ ਆਪਾਂ ਨੂੰ, ਆ ਸਾਰਾ ਕੁਝ ਉਸੇ ਤੋਂ ਬਣਾਇਆ।
ਹਾਂ, ਖੜਾ ਕਰਿਆ। ਅੱਛਾ, ਠੀਕ ਆ।
ਫੀਡ ਤੇ ਖਰਚਾ ਕਰਨ ਦੀ ਬਜਾਏ ਨਾ ਇਹਦਾ ਦੁੱਧ ਇਹਨੂੰ ਛੱਡ ਦਿਆ ਕਰੋ, ਦੁੱਧ ਨਾ ਕੱਢਿਆ ਕਰੋ, ਦੁੱਧ ਇਹਦਾ ਇਹਨੂੰ ਛੱਡੋ।
ਹੂੰ, ਅੱਛਾ, ਹਾਂ, ਠੀਕ ਆ।
ਜਿੰਨਾ ਇਹਦਾ ਇਹਨੂੰ ਦੁੱਧ ਛੱਡੋਗੇ ਨਾ, 12 ਦਿਨ ਦਾ ਦੇਖ ਲਓ, 4.5 ਲੀਟਰ ਦੁੱਧ ਚਵਾ ਕੇ ਦਵਾਂਗੇ ਇੱਥੋਂ।
ਪੱਕੀ ਗੱਲ ਹੈ ਜੀ।
ਪੱਕੀ ਵੀਰੇ, ਮੈਂ ਬੱਚੇ ਉਹ ਕਰ ਦੂੰ।
ਲੈ ਵੀ 4.5 ਕਿਲੋ ਦੁੱਧ ਕਹਿ ਰਿਹਾ ਬਾਈ ਵੀ ਚਵਾ ਕੇ ਦੇਵਾਂਗੇ, ਦੋਏ ਬੱਚੇ ਦੇ ਦਾਂਗੇ। ਲੈ ਵੀ ਮਿੱਤਰੋ ਆ ਜਾਓ, ਤੁਹਾਨੂੰ ਇੱਕ ਛੋਟਾ ਜਿਹਾ ਬੱਕਰੀ ਫਾਰਮ ਦਿਖਾਉਂਦੇ ਆ ਬਾਈ, ਤੇ ਬਾਈ ਵਿੱਕੀ ਨਾਲ ਗੱਲਬਾਤ ਕਰਾਂਗੇ ਆਪਾਂ। ਪਿੰਡ ਤਲਵੰਡੀ ਮਲਕ ਖੜਿਆ ਬਾਈ, ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈਗਾ, ਸਮਾਣੇ ਦੇ ਜਮਾ ਕੋਲੇ। ਤੇ ਬਾਈ ਨਾਲ ਗੱਲਬਾਤ ਕਰਾਂਗੇ। ਤੇ ਬਾਈ ਬਾਹਰੋਂ ਆ ਕੇ ਬਾਈ ਨੇ ਪੰਜਾਬ 'ਚ ਨਾ ਆਪਦਾ ਬੱਕਰੀ ਪਾਲਣ ਦਾ ਕੰਮ ਕੀਤਾ ਗਾ। ਤੁਸੀਂ ਦੇਖ ਸਕਦੇ ਹੋਗੇ ਕਿੰਨੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ, ਕੀ ਗੱਲਬਾਤ ਆ ਗਈ, ਸਾਰੀ ਗੱਲਬਾਤ ਵਿੱਕੀ ਬਾਈ ਦੇ ਨਾਲ ਕਰ ਦਿਆਂਗੇ। ਤੇ ਬਾਈ ਦਾ ਬਾਈ ਜਗਾੜੂ ਜਿਹਾ ਫਾਰਮ ਵੀ ਦਿਖਾਵਾਂਗੇ ਤੁਹਾਨੂੰ ਹਨਾ, ਵੀ ਜੇ ਕਿਸੇ ਮੇਰੇ ਵੀਰ ਕੋਲੇ ਥੋੜੀ ਥਾਂ ਹੈਗੀ ਹੈਗੀ ਤਾਂ ਤੁਸੀਂ ਬਈ ਇਹ ਕੰਮ ਜਿਹੜਾ ਕਰ ਸਕਦੇ ਹੋਗੇ। ਗੱਲਬਾਤ ਕਰ ਦਿਆਂਗੇ। ਵਿੱਕੀ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਬਹੁਤ ਵਧੀਆ ਜੀ, ਹੋਰ ਜੀ ਕਿਵੇਂ ਠੀਕ ਠਾਕ ਹੋ ਜੀ?
ਹੋਰ ਠੀਕ ਹੈ? ਬਸ ਠੀਕ ਠਾਕ ਵਧੀਆ
ਕਿੰਨੀਆਂ ਬੱਕਰੀਆਂ ਹੋ ਗਈਆਂ ਬਾਈ ਆਪਣੇ ਕੋਲੇ ਜੀ?
ਵੀਰੇ। ਮੈਂ 8 ਤੋਂ ਸਟਾਰਟ ਕਰਿਆ ਸੀ ਹੁਣ।
ਅੱਛਾ, 800 ਸਾਲ ਕਰਿਆ ਸੀਗਾ।
ਹਾਂ, 8 ਤੋਂ ਸਟਾਰਟ ਕਰਿਆ ਸੀ ਤੇ ਹੁਣ ਬਾਹਰੋਂ ਮੈਂ ਸਾਊਦੀ ਤੋਂ ਆਇਆ ਵੀਰੇ।
ਠੀਕ ਆ, ਬਾਹਰੋਂ ਆਏ ਸੀ ਆਪਾਂ ਜੀ? ਠੀਕ ਆ ਜੀ। ਕਿੰਨਾ ਟਾਈਮ ਲਾ ਕੇ ਆਏ?
ਮੈਂ 10 ਸਾਲ ਆਇਆ ਵੀਰੇ ਉੱਥੇ।
10 ਸਾਲ। ਹੁਣ ਇੱਥੇ ਆ ਕੇ ਪੱਕੇ ਤੌਰ ਤੇ ਕਿ ਜਾਣਾ ਕੋਈ?
ਪੱਕੇ ਤੌਰ? ਨਾ ਨਾ ਨਾ, ਪੱਕੇ ਤੌਰ ਤੇ।
ਠੀਕ ਆ,
ਇਹਦੇ ਤੋਂ ਤਾਂ ਵਧੀਆ ਕੰਮ ਹੀ ਨਹੀਂ ਕੋਈ
ਠੀਕ ਆ। ਇਹੀ ਕਿਵੇਂ ਕੀਤਾ ਬਾਈ ਕੰਮ, ਕੋਈ ਹੋਰ ਕੰਮ ਕਿਉਂ ਨਹੀਂ ਕੀਤਾ ਹੈਗਾ?
ਵੀਰੇ। ਕੰਮ ਤਾਂ ਮੈਂ ਹੋਰ ਵੀ ਕਰੇ ਦੇਖੇ ਤੇ, ਪਰ ਮੈਨੂੰ ਇਹ ਵਧੀਆ ਲੱਗਿਆ।
ਹਾਂਜੀ, ਇਹ ਕੰਮ ਵਧੀਆ ਲੱਗਿਆ ਜੀ।
ਹਾਂ, ਇੱਕ ਤਾਂ ਇਹ ਚ ਮੁਨਾਫਾ ਵੀ ਹਨਾ, ਜਿਵੇਂ ਆਪਾਂ ਕੱਲਾ ਮੁਨਾਫੇ ਮਨੂਫੇ ਤੇ ਕੰਮ ਤਾਂ ਕਰੇ ਨਾ, ਕਿਉਂਕਿ ਸਬਰ ਜ਼ਰੂਰੀ ਹੈ ਇਹ ਕੰਮ 'ਚ।
ਉਹ ਕਿਵੇਂ ਜੀ? ਅੱਛਾ ਜੀ, ਸਬਰ ਜ਼ਰੂਰੀ ਹੈ ਜੀ।
ਹਾਂ, ਹੁਣ ਮੈਨੂੰ ਸਾਲ ਹੋਇਆ ਕਰਦੇ ਨੂੰ ਤੇ 8 ਤੋਂ ਮੈਨੂੰ ਲੱਗਦਾ ਮੇਰੇ ਕੋਲੇ ਹੈਗੇ ਨੇ ਹੁਣ ਇਸ ਟਾਈਮ 19 ਨੰਗ ਨੇ।
19 ਨਗ ਨੇ।
ਹਾਂ, ਇੱਕੋ ਅੱਜ ਸੂਈ ਆ ਤੁਹਾਡੇ ਸਾਹਮਣੇ, ਉਹ ਖੜੀ ਆ।
ਠੀਕ ਹੈ ਜੀ। ਹੋਰ ਕੰਮ ਬਾਈ ਕਿਹੜੇ ਕਿਹੜੇ ਨੇ ਇਹਦੇ ਨਾਲ? ਕਹੋ ਕਿ ਬਾਈ ਇਕੱਲੇ ਨਾਲ ਤਾਂ ਨਹੀਂ ਹੁੰਦਾ ਗਾ ਨਾ, ਪੂਰੀ ਪੈਂਦੀ ਹੈਗੀ।
ਹਾਂ ਵੀਰੇ, ਇਹ ਤਾਂ ਹੈ, ਕਿਉਂਕਿ ਇਹਦੀ ਤਾਂ 6 ਮਹੀਨੇ ਬਾਅਦ ਹੀ ਕਮਾਈ ਆਉਣੀ ਆ, ਉਸ ਤੋਂ ਪਹਿਲਾਂ ਤਾਂ ਇਹਦੀ ਆਉਂਦੀ ਨਹੀਂ ਕੋਈ ਵੀ, ਹਨਾ।
ਹਾਂਜੀ ਹਾਂਜੀ ਹਾਂਜੀ।
ਮੇਰੇ ਕੋਲ ਵੀਰੇ ਇੱਕ ਮੁਰਗੀ ਫਾਰਮ ਆ, ਹਾਂ ਦੇਸੀ, ਉਹ ਵੀ ਮੈਂ ਦੇਸੀ ਮੁਰਗੀ ਫਾਰਮ ਦਾ ਕੰਮ ਕਰਦਾ।
ਮੁਰਗੀ ਫਾਰਮ ਆ ਜੀ, ਦੇਸੀ ਮੁਰਗੀ ਫਾਰਮ। ਠੀਕ ਹੈ ਜੀ।
ਉਹਦਾ ਅੰਡਾ ਸੇਲ ਕਰਦੇ ਆ, ਬੱਚਾ ਹੁੰਦਾ ਆਪਣੇ ਕੋਲ RIR black ਐਸਟ੍ਰੋਲੋਪ।
ਠੀਕ ਆ, ਦੋ ਕੰਮ ਕਰਦੇ ਹੋ ਯਾਨੀ ਕਿ।
ਦੋ ਕੰਮ।
ਲੈ ਵੀ ਮਿੱਤਰੋ ਦੇਖ ਸਕਦੇ ਹੋਗੇ, ਨਾਲੇ ਬੱਕਰੀਆਂ ਤੇ ਨਾਲੇ ਮੁਰਗੀਆਂ ਹਨਾ ਬਈ।
ਹਾਂ ਵੀਰੇ,
ਬੱਕਰੀਆਂ ਹੁਣ ਕਿੰਨੀਆਂ ਹੋ ਗਈਆਂ?
ਬਾਕੀ ਵੀਰੇ
ਵੱਡੀਆਂ ਬੱਕਰੀਆਂ ਕਿੰਨੀਆਂ ਨੇ ਆਪਣੇ ਕੋਲ ਇਸ ਟਾਈਮ?
ਬੱਕਰੀਆਂ ਮੇਰੇ 9 ਨੇ ਵੀਰੇ ਆਪਣੇ ਕੋਲ।
9 ਬੱਕਰੀਆਂ ਹੈ। ਠੀਕ ਹੈ ਜੀ। ਦਿਖਾਈਏ ਬੱਕਰੀਆਂ, ਆਪਾਂ ਨਾਲ ਨਾਲ ਗੱਲਬਾਤ ਕਰਦੇ ਹਨਾ।
ਹਾਂ ਹਾਂ,
ਸਭ ਤੋਂ ਪਹਿਲਾਂ ਬਈ ਆਪਾਂ ਕਿਹੜੀ ਬੱਕਰੀ ਲੈ ਕੇ ਆਏ ਸੀ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਵੀਰੇ ਆਹ ਲੈ ਕੇ ਆਇਆ ਸੀ ਮੈਂ।
ਇਹ ਬੱਕਰੀ ਲੈ ਕੇ ਸਭ ਤੋਂ ਪਹਿਲਾਂ ਹੈਂ।
ਹਾਂ, 6 ਦੰਦ ਆ ਇਹ।
6 ਦੰਦ ਆ ਜੀ।
ਹਾਂ, ਆਹ ਇਹਦੀ ਪੱਠ ਹੈ ਇਹਦੀ।
ਲੈ ਵੀ 6 ਦੰਦ ਆ ਤੇ ਇਹਦੀ ਪੱਠ ਦੇਖ ਸਕਦੇ ਹੋ।
ਇਹ ਪਿਛਲੀ ਵਾਰ ਤੁਸੀਂ ਇਹਦੀ ਵੀਡੀਓ ਬਣਾਈ ਸੀ।
ਅੱਛਾ, ਉਦੋਂ ਬੱਚੇ ਦੀ ਹਨਾ ਨਿੱਕੇ ਨਿੱਕੇ ਵਾਲਾ, ਇਹ ਛੋਟਾ ਜਿਹਾ ਬੱਚਾ।
ਹਾਂ, ਇਹ ਆ, ਇਹ ਛੋਟਾ ਜਿਹਾ ਬੱਚਾ ਸੀ ਉਦੋਂ, ਹੁਣ ਇਹ 4 ਮਹੀਨੇ ਦੀ ਹੋ ਗਈ ਅੱਜ ਇਹ।
ਠੀਕ ਆ,
4 ਮਹੀਨੇ ਦੀ ਤੇ 4 ਲੀਟਰ ਹੀ ਦੁੱਧ ਆ ਇਹ ਸਾਨੂੰ, 4 ਦੇਖ ਲਓ।
4 ਲੀਟਰ ਦੁੱਧ ਆ। ਲੈ ਵੀ 4 ਲੀਟਰ ਦੁੱਧ ਆ ਬਈ, ਆਪਾਂ ਕੱਢਿਆ ਵੀ ਸੀ ਉਦੋਂ ਵੀਡੀਓ ਦੇ ਵਿੱਚ ਹਨਾ।
ਹਾਂ ਤੁਸੀਂ,
ਦੇਖ ਸਕਦੇ ਹੋ ਬਈ ਬੱਕਰੀ ਚੰਗੀ ਆ ਨਾ।
ਬੱਚੇ ਦੋ ਆਏ ਸੀ ਕਿ ਇੱਕ ਆਇਆ ਸੀ?
ਇੱਕ ਆਇਆ ਸੀ ਵੀਰੇ, ਆਹੀ ਪੱਠ ਹੈ।
ਅੱਛਾ, ਇਕੱਲੀ ਆ ਨਾ। ਪਲੀ ਵਧੀਆ ਨਾ ਪੱਠ ਯਾਰ।
ਪਲੀ ਬਾਈ, ਵਜਨ ਇਹ ਚ 38 39 ਕਿਲੋ ਵਜਨ ਆ ਜੀ ਇਹ ਚ, ਦੇਖ ਲਓ।
ਸਹੀ ਗੱਲ ਆ ਬਈ, ਪੂਰੀ ਹੈਵੀ ਪੱਠ ਹੈਗੀ, ਦੇਖ ਸਕਦੇ ਹੋ ਨਾ ਬੱਕਰੀ।
6 ਦੰਦ ਆ ਹਲੇ ਵੀਰੇ, ਹਲੇ ਤਾਂ 6 ਹੀ ਆ ਇਹਨਾਂ ਦਾ ਭਈਆ।
6 ਦੰਦ ਆ। ਕਿੰਨੇ ਸੂਏ ਲੈ ਲਏ ਬਈ ਇਹਦੇ?
ਪਹਿਲੇ ਸੂਈ ਸੂਈ ਹਲੇ।
ਪਹਿਲੇ ਸੂਏ ਸੂਈ ਆ। ਇਹ ਵੇਚਣੀ ਤਾਂ ਨਹੀਂ ਕਿ ਇਹ?
ਨਾ ਨਾ, ਇਹ ਨਹੀਂ ਵੇਚਣੀ।
ਅਗਲੀ ਬੱਕਰੀ ਦਿਖਾਇਓ ਬਾਈ।
ਅਗਲੀ ਵੀਰੇ ਆ ਪੱਠ ਹੈ, ਇਹ 6 ਦੰਦ ਹੋ ਗਈ, ਹਲੇ ਲਵਾਈ ਨਹੀਂ ਇਹ ਆਪਾਂ।
ਮਿੱਤਰੋ ਦੇਖ। ਅੱਛਾ।
ਇਹਦਾ ਕੰਨ ਦੇਖ ਲਓ, ਕੰਨ ਕੰਨ ਦਾ
ਲੈ ਵੀ ਕੰਨ ਦੇਖ ਸਕਦੇ ਹੋਗੇ, ਪੂਰੇ ਕੰਨ ਚੌੜੇ ਨੇ ਬਾਈ ਹਨਾ।
ਪੂਰੇ ਕੰਨ ਚੌੜੇ ਨੇ। 6 ਦੰਦ ਹੋਈ ਹੈ ਵੀਰੇ ਹਲੇ ਇਹ ਵੀ।
6 ਦੰਦ ਆ। ਇਹ ਲਵਾਈ ਤਾਂ ਨਹੀਂ ਕਿ ਇਹ?
ਨਾ ਵੀਰੇ, ਇਹ ਨੀ ਲਵਾਈ।
ਇਹ ਲਵਾਈ ਨਹੀਂ ਹੈ ਨਾ ਬਈ। ਲੈ ਵੀ ਤੇ ਇੱਕ ਇਹ ਬੱਕਰੀ ਬਾਈ ਦੇਖ ਸਕਦੇ ਹੋ, ਬੱਕਰੀਆਂ ਸਾਰੀਆਂ ਚੰਗੀਆਂ ਰੱਖੀਆਂ ਹੋਈਆਂ ਨੇ ਨਾ ਬਾਈ ਜੀ।
ਇਹ ਵੀਰੇ ਹੈਗੀ ਆ ਆਪਣੀ ਵੱਡੀ ਬੱਕਰੀ।
ਇਹ ਵੱਡੀ ਬੱਕਰੀ ਆ।
ਹਾਂ, ਇਹ ਉਹਦੇ ਤੋਂ ਬਾਅਦ ਚ ਲੈ ਕੇ ਆਇਆ ਸੀ ਮੈਂ। ਇਹ ਚੌਥਾ ਸੂਆ ਮੇਰੇ ਲਵੇ ਸੂਈ ਆ।
ਚੌਥਾ ਸੂਆ। ਲੈ ਵੀ ਸਹੀ ਗੱਲ ਆ ਬਈ, ਦੇਖ ਸਕਦੇ ਹੋ ਵੀ ਕੰਨ ਕੁੰਨ ਵਧੀਆ ਹੈਗਾ।
ਹਾਂ, ਇਹਦਾ ਵੀ ਕੰਨ ਵਾਂਗੂ ਦੇਖ ਲਓ। ਇਹਦੇ ਪਿਛਲੀ ਵਾਰ ਇਹਦੇ 4 ਬੱਚੇ ਸੀ, ਇਸ ਵਾਰ ਇਹਦੇ 2 ਨੇ।
ਠੀਕ ਆ, ਚਾਰ ਬੱਚੇ ਦਿੱਤੇ ਸੀਗੇ।
ਪਹਿਲਾਂ 4 ਤੇ ਇਹਦੇ
ਠੀਕ ਆ, ਪਾਲਤੇ ਦੀ ਚਾਰੇ ਫਿਰ ਕਿਵੇਂ?
ਚਾਲੇ ਓਕੇ। ਦੁੱਧ ਵੀ ਬਚ ਜਾਂਦਾ ਵੀਰੇ, ਮੈਂ ਉਹਦੇ ਬੱਚੇ ਨੂੰ ਦੁੱਧ ਪਿਆਉਣਾ ਦੂਜੇ ਤੋਂ ਹੋਰ ਨੂੰ।
ਦੁੱਧ ਕਿੰਨੇ ਦੀਗਾ? ਅੱਛਾ, ਲੈ ਵੀ ਚਾਰ ਬੱਚੇ ਦਿੱਤੇ ਦੀ ਬਾਈ, ਕਹਿੰਦਾ ਵੀ ਐਤਕੀ ਦੋ ਆਏ ਨੇ ਨਾ।
ਇਹ ਦੁੱਧ ਬਚਦਾ। ਐਤਕੀ ਦੋਨੋਂ ਹੀ ਬੱਕਰੇ ਨੇ। ਪਿਛਲੀ ਵਾਰ 3 ਪੱਠਾ ਇੱਕ ਬੱਕਰਾ ਸੀ।
ਅੱਛਾ ਜੀ,
ਹਾਂ, ਇਸ ਵਾਰ ਇਹ ਉਹ ਕਰ ਗਈ।
ਠੀਕ ਆ ਜੀ। ਲੈ ਵੀ ਮਿੱਤਰੋ ਦੇਖੋ।
ਇਹ ਵੀਰੇ ਸਾਲਕ ਦੀ ਹੋ ਗਈ ਹਲੇ, ਪੱਠ ਹੈ ਇਹ ਤਾਂ ਪੱਠੀ ਆ।
ਅੱਛਾ, ਇਹ ਪੱਠ ਆ ਜੀ।
ਇਹ ਸਾਲਕ ਦੀ ਹੋਈ ਆ ਹਲੇ, ਇਹ ਵੀ ਖੀਰੀ ਆ।
ਲੈ ਵੀ ਸਾਲ ਕੁ ਦੀ ਹੋ ਗਈ। ਦੁੱਗੀ ਹੋ ਗਈ, ਖੀਰੀ ਹੋ ਗਈ?
ਦੇਖਦੇ ਆ ਵੀਰੇ ਆਪਾਂ, ਦੁੱਗੀ ਤਾਂ ਹੋਏਗੀ ਉਹ, ਦੁੱਗੀ ਹੋ ਗਈ।
ਦੁੱਗੀ ਹੋ ਗਈ, ਦੁੱਗੀ ਹੋ ਗਈ ਹੈ ਨਾ ਜੀ। ਲੈ ਵੀ ਇਹ ਜਗ੍ਹਾ ਕਿੰਨੀ ਹੈ ਬਾਈ ਆਪਣੇ ਉਰੇ ਇਹ ਜਗ੍ਹਾ?
ਹਾਂ, ਤੇ ਵੀਰੇ ਆ ਜਗ੍ਹਾ ਪੂਰੀ ਇੱਕ ਕਨਾਲ ਆ ਬਸ, ਜਿਹਦੇ ਵਿੱਚ ਮੈਂ ਰੱਖੀਆਂ ਨੇ। ਇਹ 7 ਕਮਰਲੇ ਥਾਂ ਆ ਸਾਰਾ, ਕਿਉਂਕਿ ਉਧਰ ਮੈਂ ਸਾਰੀ ਉਹ ਆਪਣਾ ਵਰਕ।
ਠੀਕ ਆ, ਠੀਕ ਆ। ਇਹ ਘਰ ਤੀ ਮੈਨੂੰ ਲੱਗਦਾ ਨਾ ਪਹਿਲਾਂ ਯਾਰ, ਕਿਵੇਂ ਕੀ ਗੱਲ, ਡੰਗਰ ਦਾ ਫਾਰਮ ਦੀ ਹੈ।
ਇਹ ਡੰਗਰਾਂ ਦਾ ਫਾਰਮ ਸੀ ਵੀਰੇ।
ਠੀਕ ਆ, ਬੱਕਰੀ ਫਾਰਮ ਤਬਦੀਲ ਕਰਤਾ।
ਉਹਨੂੰ ਮੈਂ ਬੱਕਰੀ ਫਾਰਮ 'ਚ ਤਬਦੀਲ ਕਰਤਾ। ਹਾਂ, ਵਿੱਚ ਮੁਰਗੀਆਂ ਨਾ।
ਵਧਾਉਣਾ ਕੰਮ ਕਿਵੇਂ, ਕੀ ਕੀ ਕਰਨਾ?
ਹਾਂ, ਕੰਮ ਵਧਾਉਣਾ ਵੀਰੇ, ਕੰਮ ਵਧਾਉਣਾ।
ਕੰਮ ਵਧਾਉਣਾ ਹੈ। ਠੀਕ ਆ।
ਇਹਦੇ ਵਿੱਚੋਂ ਕੁਛ ਕੀ ਆ। ਇਹ ਪਾਠਾ ਵੀਰੇ, ਇਹ ਵੀ ਦੁੱਗੀ, ਇਹ ਥੋੜੀ ਪਹਿਲਾਂ ਲੱਗ ਗਈ।
ਹੂੰ, ਪਹਿਲਾਂ ਲੱਗ ਗਿਆ।
ਹਾਂ, ਇਹਨੇ ਇੱਕ ਬੱਚਾ ਦਿੱਤਾ।
ਇੱਕ ਬੱਚਾ ਦਿੱਤਾ ਹੈ। ਲੈ ਦੁੱਧ ਦੇ ਥੱਲੇ ਵਧੀਆ।
ਹਾਂ, ਦੁੱਧ ਇਹਦੇ ਥੱਲੇ ਵਧੀਆ।
ਇੱਕ ਉਹ ਬੱਕਰੀ ਦਿਖਾਈ ਬਾਈ ਜਿਹੜੀ ਅੱਜ ਸੂਈ ਆ ਨਾ।
ਹਾਂ, ਇਹ ਪਾਠੀ ਵੀਰੇ
ਲੈ ਵੀ ਆਹ ਬੱਕਰੀ ਅੱਜ ਸੂਈ ਆ ਤੇ ਦੋ ਬੱਚੇ ਆਏ ਨੇ।
ਦੋ ਨੇ। ਹਾਂ, ਇਹ ਪੱਠ ਬੱਕਰਾ ਵੀਰੇ।
ਕੀ ਕੀ ਦਿੱਤੇ ਨੇ ਬੱਚੇ ਜੀ? ਪੱਠ ਬੱਕਰਾ ਹੈ। ਲੈ ਵੀ ਇਹ ਵੀ ਦੁੱਗੀ ਆ।
ਦੁੱਗੀ ਆ ਵੀ, ਦੁੱਗੀ ਹੈ ਜੀ। ਹਾਂ, ਪਹਿਲਾਂ ਸੂਈ।
ਠੀਕ ਆ, ਪਹਿਲਾਂ ਸੂਈ ਆ ਨਾ ਵੀ ਯਾਰ।
ਹਾਂ ਵੀਰੇ, ਆ ਬੱਚੇ ਨੇ ਇਹਦੇ ਹਲੇ 4 ਘੰਟੇ, 4 ਘੰਟੇ ਹੋ ਗਏ ਵੀਰੇ ਸੂਈ ਨੂੰ।
ਬੱਚੇ ਚੰਗੇ ਦਿੱਤੇ ਨੇ ਨਾ। ਲੈ ਵੀ ਦੇਖ ਸਕਦੇ ਹੋ ਵੀ ਦੋ ਬੱਚੇ ਆਏ ਨੇ, ਇੱਕ ਜੈਡ ਬਲੈਕ ਆ ਤੇ ਇੱਕ ਆਪਦੇ ਤੇ ਲੈ ਗਿਆ ਜੀ।
ਹਾਂ, ਪਿਓਰ ਵੀਰੇ। ਤੇ ਆਹ ਪੱਠਾ,
ਅੱਛਾ ਜੀ।
ਇਹ ਪੱਠਾ ਵੀਰੇ, ਆ ਦੇ ਲੋ, 4-5 ਘੰਟੇ ਹੋ ਗਏ ਸੂਈ ਨੂੰ। ਉੱਪਰ ਪ੍ਰੋਪਰ ਤੋਰਦੇ ਨੇ।
ਠੀਕ ਆ। ਔਖਾ ਜਿਹਾ ਤਾਂ ਨਹੀਂ ਹੋਇਆ ਬਈ ਬਾਹਰੋਂ ਆ ਕੇ ਨਾ, ਕਿਉਂਕਿ ਆਪਾਂ ਇੰਨੇ ਸਾਲ ਉੱਥੇ ਲਾ ਕੇ ਆਏ?
ਨਹੀਂ ਵੀਰੇ, ਕੋਈ ਔਖਾ ਨੋ ਜਮੀ।
ਕੋਈ ਔਖਾ ਨਹੀਂ ਹੋਇਆ ਜੀ?
ਮੈਂ ਕਹਿੰਦਾ ਇਹਦੇ ਵਰਗਾ ਸੌਖਾ ਕੀਤਾ ਨਹੀਂ।
ਅੱਛਾ।
ਹੁਣ ਲਾ ਵੀ ਸਾਰਾ ਦਿਨ ਫਰੀ ਆ, ਸਵੇਰੇ 2 ਘੰਟੇ ਤੇ ਦੁਪਹਿਰੇ 1 ਘੰਟਾ, ਉਹ ਵੀ ਮਸਾਂ ਆਉਣੇ ਆ, ਤੇ ਸ਼ਾਮ ਨੂੰ ਦੁੱਧ ਦੱਧ ਪਿਆ ਕੇ ਵਿਹਲੇ।
ਹੂੰ ਹੂੰ ਠੀਕ ਆ। ਉੱਥੇ ਕੰਮ ਕੀ ਸੀ ਬਈ ਆਪਣਾ?
ਉੱਥੇ ਡਰਾਈਵਰੀ ਵੀਰੇ, ਮੈਂ ਟਰਾਲਾ ਚਲਾਉਣਾ ਡੀਜ਼ਲ ਵਾਲਾ।
ਡਰਾਈਵਰ ਹੀ। ਠੀਕ ਆ, ਡਰਾਈਵਰ ਤੋਂ ਆ ਕੇ ਸਿੱਧਾ ਯਾਨੀ ਕਿ ਉਰੇ ਬੱਕਰੀਆਂ ਰੱਖ ਲਈਆਂ।
ਸਿੱਧਾ। ਹਾਂ ਵੀਰੇ, ਸਿੱਧਾ। ਨਾਲ ਮੈਂ ਪਹਿਲਾਂ ਕਦੇ ਨਹੀਂ ਰੱਖੀ। ਸਾਡੇ ਤੱਕ ਪਿੰਡ 'ਚ, ਪਿੰਡ ਛੱਡੋ, ਸਾਡਾ ਮਿੱਲਾਂ ਦਾ ਪਰਿਵਾਰ 'ਚ ਸਾਡੇ ਤਾਂ ਨਹੀਂ ਕੋਈ ਰੱਖੀ।
ਹੂੰ ਹੂੰ ਠੀਕ ਆ। ਜਿਵੇਂ ਉਧਰ ਇੰਨੀ ਕਮਾਈ ਸੀਗੀ, ਹੁਣ ਇੱਧਰ ਤਾਂ ਨਹੀਂ ਓਨੇ ਬਣਦੇ ਹੋਣੇ ਯਾਰ ਮੈਨੂੰ ਲੱਗਦਾ।
ਨਹੀਂ, ਇੰਨੇ ਤਾਂ ਨਹੀਂ ਬਣਦੇ, ਪਰ ਐਂ ਵੀ ਸੰਤੁਸ਼ਟ ਜਿਹੇ ਆ।
ਹਾਂ।
ਹਾਂ, ਆਪਦੇ ਘਰੇ ਆ, ਆਪਦੇ ਗੱਲ ਤਾਂ ਇਹੀ ਆ ਵੀ ਆਪਦੇ ਘਰੇ ਆ।
ਸੰਤੁਸ਼ਟ ਜਿਹਾ ਆਪਦੇ ਘਰੇ ਹਨਾ ਜਿਹੜੀ ਮੇਨ। ਹਾਂ,
ਉੱਥੇ ਫਿਰ ਤੈਨੂੰ ਪਤਾ 10 ਸਾਲ ਲਾਏ, ਚਲਾਇਆ ਵੀ ਉਹ ਦੇਸ਼ ਉਹ ਵੀ ਮਾੜਾ ਨਹੀਂ ਜਿਹਨੇ ਆਪਾਂ ਨੂੰ ਖੜਾ ਕਰਿਆ ਨਾ, ਇੰਨੀ ਚੀਜ਼ ਦਵਾਈ ਆਪਾਂ ਨੂੰ, ਆ ਸਾਰਾ ਕੁਝ ਉਸੇ ਤੋਂ ਬਣਾਇਆ ਵੀਰੇ।
ਹੂੰ, ਹਾਂ, ਖੜਾ ਕਰਿਆ। ਹੂੰ, ਅੱਛਾ, ਠੀਕ ਆ, ਸਾਰਾ ਉੱਥੋਂ ਲਿਆ, ਉਸ ਤੋਂ ਬਾਅਦ ਆ ਕੇ ਲਿਆ ਜਾਣੀ ਕਿ।
ਹਾਂ, ਆ ਕੇ ਲਿਆ ਵੀਰੇ ਮੈਂ ਸਾਰਾ ਕੁਝ।
ਅੱਛਾ,
ਇਹ ਜਗ੍ਹਾ ਇੱਕ ਕਨਾਲ ਇਹ ਜਗ੍ਹਾ ਰੋਡ ਤੇ ਉੱਪਰ ਆ।
ਕਿਸੇ ਨੇ ਐਂ ਤਾਂ ਨਹੀਂ ਕਿਹਾ ਯਾਰ ਵੀ ਕਿੱਥੇ ਬੱਕਰੀਆਂ ਦੇ ਵੀ ਮਿੰਗਣਾ ਮਿੱਧੀ ਜਾਂਦੇ ਹੋਗੇ ਬਾਹਰੋਂ ਆ ਕੇ, ਬਾਹਰੇ ਚੰਗਾ ਕੰਮ ਸੀ ਉਧਰ ਹੀ ਰਹਿੰਦੇ ਪਰ। ਹੂੰ,
ਨਾ ਨਾ, ਲੋਕ ਤਾਂ ਉਦੋਂ ਵੀ ਕਹਿੰਦੇ ਤੇ ਨਾ ਜਦੋਂ ਬਾਹਰ ਗਏ ਤੇ ਵੀ ਉੱਥੇ ਕੀ ਆ, ਫਿਰ ਉਦੋਂ ਆਪਾਂ ਨੇ ਕਾਹਨੂੰ ਸੁਣਨੀ ਆ, ਆਪਾਂ ਆਪਣੀ ਕਰੋ।
ਅੱਛਾ, ਉਦੋਂ ਵੀ ਕਹਿੰਦੇ ਸੀ। ਠੀਕ ਆ, ਸਹੀ, ਆਪਣੀ ਕਰੋ ਨਾ,
ਹਾਂ, ਦਿਲ ਦੀ ਕਰੋ ਆਪਦੇ, ਜੋ ਤੁਹਾਨੂੰ ਸਹੀ ਲੱਗਦਾ।
ਸਹੀ ਗੱਲ ਹੈਗੀ। ਤੇ ਆ ਬੱਚਾ ਦਿਖਾਇਓ ਬਈ, ਇਹ ਉਹਦਾ ਬੱਚਾ ਮੈਨੂੰ ਲੱਗਦਾ ਕੋ।
ਇਹ ਉਹਦਾ ਵੀਰੇ, ਉਹ ਛੋਟੀ ਜੀ ਦਾ।
ਅੱਛਾ, ਛੋਟੀ ਦਾ ਬੱਚਾ, ਬੱਚਾ ਚੰਗਾ ਦਿੱਤਾ ਨਾ ਯਾਰ।
ਹਾਂ, ਇਹ ਉਹਦਾ ਬੱਚਾ ਚੰਗਾ ਵੀਰੇ, ਆਪਦੇ ਤੇ ਲੈ ਗਈ ਸਾਰਾ ਕੁਝ A to Z।
ਸਹੀ ਗੱਲ ਆ ਵੇ ਨਾ। ਆ ਲੈ ਵੀ ਮਿੱਤਰੋ, ਬੱਕਰਾ ਗਾ, ਦੇਖ ਸਕਦੇ ਹੋਗੇ।
ਬੱਕਰਾ ਇਹ ਆ ਦੇਖੋ ਮੂੰਹ ਮੋਨਾ।
ਇਹ ਬੱਚਣੀ ਵੀ ਆ ਨਾ ਬੱਕਰੀ ਉਹ।
ਹਾਂ, ਇਹ ਵੇਚਣੀ ਹੈ ਵੀਰੇ ਬੱਕਰੀ ਆਪਾਂ।
ਲੈ ਮਿੱਤਰੋ, ਬੱਕਰਾ ਗਾਇਆ, ਦੇਖ ਸਕਦੇ ਹੋ, ਬਹੁਤ ਚੰਗੀ ਕੁਆਲਿਟੀ ਦਾ। ਠੀਕ ਹੈ ਜੀ।
ਬਾਕੀ ਨਸਲ ਵੀ ਵੀਰੇ ਪਾਕਿਸਤਾਨੀ ਹੈ, ਦੇਖ ਲੈ ਆ ਮੂੰਹ ਸਾਰਾ।
ਇਹ ਪਿਓ ਕਿਵੇਂ ਤੇ ਇਹਦਾ ਬਈ?
ਪਿਓ ਇਹਦਾ ਹੈਗਾ ਵੀਰੇ 48 ਇੰਚ ਦਾ। ਇਹ ਸਾਰਿਆਂ ਦਾ ਪਿਓ ਇੱਕੇ ਆ ਵੀਰੇ, ਇਹ ਸਾਰੇ ਇੱਕ।
48 ਇੰਚ। ਅੱਛਾ, ਜਿਹੜਾ ਫਿਰਦੇ ਨੇ।
ਹਾਂ, ਲਾ ਲਓ ਵੀ ਬਾਕੀ ਦਾ ਦਿਖਾਉਣਾ ਤੁਹਾਨੂੰ।
ਠੀਕ ਆ, ਉਹ ਬਾਕੀ ਬੱਚੇ ਦਿਖਾਈ ਮਾੜਾ ਜਿਹਾ ਆਪਣਾ।
ਹਾਂ, ਇਹ ਭਾਈ ਭਾਈ ਦਿਖਾਉਣਾ ਤੁਹਾਨੂੰ ਦੋ ਦੋ ਕਰਕੇ।
ਇਹ ਵੀ ਦੇ। ਠੀਕ ਆ।
ਇਹ ਇੱਕ ਆ ਹੋ ਗਿਆ ਵੀਰੇ,
ਹਾਂ, ਇਹਦੇ ਨਾਲ ਕਿਹੜਾ ਬਈ?
ਇਹਦੇ ਨਾਲ ਵੀਰੇ ਆਹ
ਇਹ ਆ। ਠੀਕ ਆ।
ਲਓ। ਇਹ ਦੋਨੋਂ ਭਾਈ ਭਾਈ ਨੇ ਵੀਰੇ, 12-12 ਦਿਨ ਦੇ ਨੇ।
ਲੈ ਮਿੱਤਰ, ਭਾਈ ਭਾਈ ਨੇ, ਦੇਖ ਸਕਦੇ।
ਵਜਨ ਇਹਨਾਂ 'ਚ ਦੇਖ ਲਓ ਕਿੰਨਾ ਆ ਲਓ, 12 ਦਿਨ ਦੇ ਨੇ ਅੱਜ।
ਅੱਛਾ, ਲੈ ਵੀ 12 ਦਿਨ ਦੇ ਬੱਚੇ ਨੇ ਬਈ, ਦੇਖ ਸਕਦੇ ਹੋ ਨਾ। ਤੇ ਕੁਆਲਿਟੀ ਚੰਗੀ ਆ, ਕੁਆਲਿਟੀ ਪੱਖੋਂ ਨਹੀਂ ਮਾੜੇ ਹੈਗੇ ਹਨਾ।
ਹਾਂ, ਕੁਆਲਿਟੀ ਦੇਖੋ ਵੀਰੇ।
ਤੇ ਆਹ ਬਈ ਪੱਕਾ ਲੋਹਾ ਜਿਹਾ,
ਇਹ ਹੈਗਾ ਵੀਰੇ ਇਹਦੇ ਨਾਲ ਦਾ ਅੰਦਰ ਇੱਕ।
ਇਹ ਇਕੱਲਾ ਹੀ? ਅੱਛਾ, ਇਹ ਵੀ ਜੋੜਾ ਹੀ ਆ।
ਨਾ ਨਾ, ਇਹਦਾ ਭਾਈ ਹੈ। ਹਾਂ, ਇਹ ਜੋੜਾ
ਲੈ ਵੀ ਇਹ ਵੀ ਜੋੜਾ ਗਾ। ਤੇ ਤੁਹਾਨੂੰ ਅੰਦਰੋਂ ਵੀ ਨਾਲ ਨਾਲ ਦਿਖਾਈ ਚੱਲਦੇ ਆ ਨਾ ਆਪਾਂ ਜੀ। ਦੇਖੋ ਬਈ।
ਇਹਦਾ ਭਾਈ ਉਹ ਬੈਠਾ। ਹਾਂਜੀ, ਆ ਜਾ ਆ ਜਾ, ਚਲੋ ਆ ਜਾ। ਇਹ ਅੰਦਰ ਬੰਦ ਕਰਤਾ, ਇਹ ਸਾਲਾ ਸ਼ਰਾਰਤ ਜ਼ਿਆਦਾ ਕਰਦਾ।
ਠੀਕ ਆ।
ਹਾਂ, ਇਹ ਚ ਵੀ ਵਜਨ ਲਾ ਲਓ ਵੀ 15-18 ਕਿਲੋ ਦਾ।
ਲੈ ਵੀ ਆ ਜਾਓ ਤੇ ਦਿਖਾਉਣਾ ਤੁਹਾਨੂੰ ਇਹ ਵੀ ਬੱਚੇ, ਬੱਚੇ ਬਹੁਤ ਚੰਗੇ ਆਏ ਨੇ ਨਾ ਬੱਕਰੇ ਦੇ ਉਹਦੇ।
ਨਹੀਂ, ਬੱਚੇ ਬਹੁਤ ਚੰਗੇ ਨੇ ਵੀਰੇ। ਹਾਂ, ਤੁਸੀਂ ਆਹ ਦੇਖ ਲਓ ਬਰੀਡਰ ਦੀ ਕੁਆਲਿਟੀ, ਆਹ ਦੇਖੋ ਲੈ।
ਹਾਂ, ਲੈ ਇਹ ਰੱਖਣਾ ਮੈਨੂੰ ਲੱਗਦਾ ਨਾ ਬੱਕਰਾ।
ਇਹ ਰੱਖਣਾ ਵੀਰੇ। ਹਾਂ, ਆਪਾਂ ਇਹ ਫਾਰਮ 'ਚ ਹੀ ਰੋਕਾਂਗੇ।
ਅੱਛਾ, ਠੀਕ ਹੈ ਜੀ।
ਤੁਸੀਂ ਲਾ ਲਓ ਵੀ ਆਹ ਬੇਲ ਦੇਖੋ ਗੱਡੀ ਇਹਦੀ, ਮਾਸ
ਸਹੀ ਗੱਲ। ਜਮੀ ਜੈਡ ਬਲੈਕ ਆ ਨਾ, ਮੈਨੂੰ ਲੱਗਦਾ ਕਿਤੇ ਦਾਗ ਵੀ ਨਹੀਂ ਕਿਤੇ, ਮੈਨੂੰ ਲੱਗਦਾ ਕਹੇਗਾ ਕੋਈ ਮਾੜਾ ਮੋਟਾ ਵੀ, ਪਰ ਉਹ ਤਾਂ ਕੋਈ ਗੱਲ ਨਹੀਂ ਨਾ।
ਦਾ ਵੀਰੇ ਹੈਗਾ ਵੀਰੇ, ਮਾੜਾ ਮੋਟਾ ਹੈਗਾ ਵੀਰੇ ਇਹ ਇੱਥੇ ਜੀ।
ਠੀਕ, ਪੱਕਾ ਲੋਹਾ ਬਈ।
ਬਾਕੀ ਇਹ ਪੱਕਾ ਲੋਹਾ।
ਤੇ ਮਿੱਤਰੋ ਦੇਖ ਸਕਦੇ ਹੋ ਕਿ ਆਹ ਡੱਬਾ ਮਾੜਾ ਜਿਹਾ ਇਹ ਹੁੰਦਾ ਬਰੀਡਾਂ ਦੇ ਵਿੱਚ ਕਈਆਂ ਦੇ ਵਿੱਚ ਨਾ।
ਹਾਂ,
ਬਾਕੀ ਬਈ ਸਾਰੇ ਬੱਚੇ ਚੰਗੇ ਨੇ, ਦੇਖ ਸਕਦੇ ਹੋ ਨਾ। ਤੇ ਆਹ ਬੱਕਰੀ ਬਈ ਆਪਾਂ ਦਿਖਾ ਦਿਆਂ, ਇਹ ਸੇਲ, ਇਹ ਵੀ ਸੇਲ ਹੈਗੀ।
ਇਹ ਬੱਕਰੀ ਸੇਲ ਆ ਵੀਰੇ। ਹਾਂ, ਇਹ ਸੇਲ ਆ ਵੀਰੇ।
ਲੈ ਇਹ ਵੀ ਸੇਲ ਹੈਗੀ।
ਹਾਂ, ਆਹ ਦੋ ਬੱਚੇ ਇਹਦੇ ਫਿਰ।
ਇਹਦੇ ਬੱਚੇ ਕਿੰਨੇ ਨੇ ਬਈ? ਅੱਛਾ, ਇਹ ਦੋ ਬੱਚੇ ਇਹਦੇ ਨੇ। ਲੈ ਵੀ ਮਿੱਤਰੋ, ਇੱਕ ਆਹ ਵੱਡੀ ਬੱਕਰੀ ਹੈਗੀ, ਇਹ ਵੀ ਸੇਲ ਆ ਹਨਾ।
ਹਾਂਜੀ, ਇਹ ਵੀਰੇ ਮੇਰੇ ਚੌਥੇ ਸੂਏ ਆ।
ਇਹ ਤੋਂ ਕਿੰਨੇ ਸੂਏ ਲਏ ਹੋਏ ਨੇ ਬਈ? ਉੱਥੇ ਸੂਏ ਹੈਗੀ।
ਹਾਂ, ਪਰ ਇਹਦੇ ਵਿੱਚ ਵੀਰੇ ਇੱਕ ਆ, ਜੇ ਕਿਸੇ ਨੇ ਉਹ ਬੱਚਾ ਨਾਲ ਲੈਣਾ ਆ ਪਿੱਛੇ ਜਾ ਰਿਹਾ ਜਿਹੜਾ, ਤਾਂ ਫਿਰ ਮੁੱਲ ਇਹੋ ਜਿਹਾ ਹੋਊਗਾ।
ਲੈ ਵੀ। ਹੂੰ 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 ਹਾਂ, ਠੀਕ ਆ।
ਹਾਂ, ਇੱਕ ਬੱਚਾ ਦਊਂਗਾ ਵੀਰੇ, ਜਿਹੜਾ ਉਹ ਚੁੰਗ ਰਿਹਾ ਦੂਜਾ
ਇੱਕ ਬੱਚਾ ਦਿਓਗੇ ਨਹੀਂ ਫਿਰ? ਕਿੰਨੇ ਰੁਪਏ ਦੀ ਦੇ ਦੋਗੇ ਬਈ?
ਦੇ। ਠੀਕ ਆ, ਮੌਕੇ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਕਿ ਮੌਕੇ ਤੇ ਕਰ ਲਓਗੇ?
ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, 5000 ਰੁਪਏ ਛੱਡ ਦਾਂਗੇ।
ਅੱਛਾ। ਹੂੰ, ਚਲ ਇਹ 5000 ਰੁਪਏ ਦਾ ਮਾਨਤਾਨ ਹੋ ਜਾਊਗਾ ਬਈ, ਦੇਖ ਸਕਦੇ ਹੋ ਨਾ।
ਹੋਰ ਦੱਸ, ਪਰ ਦਿਖਾ ਦੇਵੇ ਆਪਾਂ ਨੂੰ।
ਬਾਕੀ ਬਈ ਬੱਚੇ ਸਾਰੇ ਚੰਗੇ ਨੇ, ਦੇਖ ਸਕਦੇ ਹੋ ਨਾ। ਜਿਵੇਂ ਛੋਟਾ ਜਿਹਾ ਫਾਰਮ ਹੈਗਾ, ਮੈਨੂੰ ਲੱਗਦਾ ਵੀ ਅਗਲੇ ਸਾਲ ਨੂੰ ਤਾਂ ਇਹ ਡਬਲ ਹੋ ਜਾਊਗਾ ਨਾ।
ਹਾਂ, ਡਬਲ ਵੀਰੇ,
ਗਰੋਥ ਕਿਵੇਂ ਹੋ ਰਹੀ ਹੈ ਬਈ ਆਪਣੇ ਕੋਲ ਇਹਨਾਂ ਦੀ ਬੱਚਿਆਂ ਦੀ ਜੇ ਦੇਖਿਆ ਜਾਵੇ ਤਾਂ?
ਗਰੋਥ ਬਹੁਤ ਵਧੀਆ। ਪਤਾ ਮੈਂ ਦੱਸਦਾ ਵੀਰੇ, ਇਹ ਨਾ ਇੱਕ ਹੋਰ ਇਹ ਚ ਕੰਮ ਆ, ਜਿਵੇਂ ਲੋਕ ਕਹੀ ਜਾਂਦੇ ਇਹਨੂੰ ਫੀਡ ਪਾ ਦਿਓ ਫਲਾਣਾ, ਮੈਂ ਕੋਈ ਫੀਡ ਨਹੀਂ ਪਾਈ ਉਹ ਪੱਠ ਨੂੰ, ਠੀਕ ਆ।
ਹੂੰ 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 ਠੀਕ ਠੀਕ ਆ।
ਫੀਡ ਤੇ ਖਰਚਾ ਕਰਨ ਦੀ ਬਜਾਏ ਨਾ ਇਹਦਾ ਦੁੱਧ ਇਹਨੂੰ ਛੱਡ ਦਿਆ ਕਰੋ, ਦੁੱਧ ਨਾ ਕੱਢਿਆ ਕਰੋ, ਦੁੱਧ ਇਹਦਾ ਇਹਨੂੰ ਛੱਡੋ।
ਹੂੰ ਹੂੰ ਅੱਛਾ, ਹਾਂ ਠੀਕ ਆ।
ਜਿੰਨਾ ਇਹਦਾ ਇਹਨੂੰ ਦੁੱਧ ਛੱਡੋਗੇ ਨਾ, 12 ਦਿਨ ਦਾ ਦੇਖ ਲਓ ਪੂਰਾ 2-2.5 ਲੀਟਰ ਮੇਰਾ ਇਹ ਪੂਰਾ ਪੀਂਦਾ ਦੁੱਧ।
ਹੂੰ ਠੀਕ ਆ, ਠੀਕ ਆ।
ਦੇਖ ਲਓ ਕਿਵੇਂ ਫਿਰਦਾ, ਕੋਈ ਉਹ ਨਹੀਂ ਹੈਗਾ ਗੁੱਛੇ 'ਚ, ਕੋਈ ਮੋਕ ਨਹੀਂ ਲੱਗੀ ਮੇਰੇ ਕੋਲੇ ਕਿਸੇ ਨੂੰ।
ਸਹੀ ਗੱਲ ਆ, ਸਹੀ ਗੱਲ ਆ ਬਈ, ਸਹੀ ਗੱਲ ਆ। ਖਵਾਉਣੇ ਕੀ ਆ ਬਈ ਆਪਾਂ ਹੋਰ ਇਹਨੂੰ, ਜਿਵੇਂ ਹੁਣ ਗਰਮੀ ਆ ਗਈ ਹੁਣ?
ਵੀਰੇ ਮੈਂ ਮੂੰਗਫਲੀ ਤੇ gavara da nira ਚੱਲਦਾ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ ਵੀਰੇ।
ਠੀਕ ਆ। ਅੱਛਾ, ਵੀ ਆ ਵੀ ਪਾਈ ਜਾਂਦੇ, ਮੱਕੀ ਵੀ ਪਾਈ ਜਾਂਦੇ ਨਾ।
ਬਾਕੀ ਮੱਕੀ, ਹਾਂ ਮੱਕੀ ਪਾ ਰਿਹਾ ਵੀਰੇ, ਚਟਾਲਾ ਹੋ ਗਿਆ, ਮੱਕੀ, ਬਰਸੀਨ, ਇੱਕ ਟਾਈਮ ਬਰਸੀਨ ਪਾਉਂਦੇ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਤੇ ਬਾਕੀ ਫੀਡ ਤੁਸੀਂ ਦੇਖ ਲਈ ਮੇਰੀ।
ਦਾਣਾ ਦੂਣਾ ਫਿਰ ਕਿਹੜਾ ਪੈਂਦਾ ਜਾਂ ਆਪਦਾ ਆਪਣਾ ਬਣਾ ਕੇ ਪਾਉਣੇ ਹੋ?
ਦਾਣਾ ਵੀਰੇ ਆਪਦਾ ਬਣਾ ਕੇ, ਆਪਣਾ ਬਣਾ ਕੇ 24 ਕੁ ਰੁਪਏ ਕਿਲੋ ਪੈਂਦਾ ਮੈਨੂੰ।
24 ਰੁਪਏ ਕਿਲੋ ਪੈ ਜਾਂਦਾ ਹੈ ਆਪਦਾ ਬਣਾ ਕੇ।
ਉਹਦੇ ਨਾਲ ਦੁੱਧ ਦੇਖ ਲਓ ਆਹ ਪੱਠ ਦੇ ਥੱਲੇ ਪੂਰਾ ਐਨ ਆ ਦੇਖ ਲਓ ਦੁੱਧ
ਸਹੀ ਗੱਲ ਆ, ਸਹੀ ਗੱਲ ਆ ਬਈ ਨਾ। ਦੇਸੀ ਖੁਰਾਕ ਆ ਯਾਨੀ ਕਿ ਜੇ ਦੇਖਿਆ ਜਾਵੇ ਤਾਂ।
ਦੇਸੀ। ਹਾਂ ਵੀਰੇ, ਮੈਂ ਜ਼ਿਆਦਾਤਰ ਤੁਹਾਨੂੰ ਦੱਸਾਂ ਵੀ ਪੁਰਾਣੇ ਬੁੜਿਆਂ ਕੋਲ ਹੀ ਸਿੱਖਦਾ, ਜੇ ਜੋ ਵੀ ਸਿੱਖਦਾ
ਹੂੰ ਹੂੰ ਠੀਕ ਆ। ਇਹ ਸਿੱਖਿਆ ਕਿੱਥੋਂ ਆ ਜੇ ਆਪਾਂ ਸਿੱਖਣ ਦੀ ਗੱਲਬਾਤ ਕਰੀਏ ਬਈ?
ਵੀਰੇ। ਮੈਂ ਸਹੀ ਦੱਸਾਂ, ਇੱਕ ਤਾਂ ਹੈਗਾ ਬਾਗ ਮਲਿਕ ਤੇ ਇੱਕ ਬਾਬਾ ਪੰਮਾ ਸੈਦੋ ਵਾਲਾ।
ਬਾਗ ਮਲਕ, ਠੀਕ ਹੈ ਜੀ। ਠੀਕ ਆ, ਪੰਮਾ ਸੈਦੋ ਵਾਲਾ।
ਹਾਂ, ਉਹ ਦੋਨਾਂ ਨਾਲ ਯਾਰੀ ਹੈ ਮੇਰੀ।
ਠੀਕ ਆ ਜੀ।
ਹਾਲਾਂਕਿ ਉਹ ਤਾਂ ਮੈਨੂੰ ਜਾਣਦੇ ਵੀ ਹੈ ਨਹੀਂ, ਫੋਨ ਤੇ ਉਹ ਦੱਸਦੇ ਨੇ ਮੈਨੂੰ ਜੋ ਵੀ ਪੁੱਛਦਾ ਮੈਂ ਜਿਵੇਂ।
ਹਾਂ ਠੀਕ ਆ। ਫੋਨ ਤੇ ਗੱਲਬਾਤ ਕਰਦੇ ਹੋ ਕਿ ਵੀ ਕੀ ਕੀ ਆ?
ਹਾਂ ਫੋਨ ਤੇ ਆ ਇਹਦੇ ਥੱਲੇ ਥੋੜਾ ਜਿਹਾ ਦੁੱਧ ਘੱਟ ਸੀ, ਮੈਂ ਪੰਮੇ ਬਾਬੇ ਤੋਂ ਪੁੱਛਿਆ, ਦੁੱਧ ਪੂਰਾ ਕਰ ਗਈ, ਪੂਰਾ ਕਰ ਗਈ।
ਠੀਕ ਆ। ਹੂੰ ਹੂੰ ਪੂਰਾ ਕਰ ਗਈ। ਠੀਕ ਆ। ਖਵਾਇਆ ਕੀ ਬਈ ਇਹ ਜਿਹਾ?
ਬਾ ਉਹ ਥੋੜਾ ਆਹ ਵਿੱਚ ਬੱਕਰੀ।
ਲੈ ਵੀ ਕਰ ਲਿਓ ਫੋਨ ਜੇ ਕਿਸੇ ਨੂੰ ਵੀ ਕੋਈ ਨੁਕਤਾ ਚਾਹੀਦਾ ਹੋਊਗਾ। ਪੁਰਾਣੇ ਨੁਕਤੇ ਨੇ ਬਾਈ ਦੇ ਕੋਲ ਹਨਾ, ਦੇਖ।
ਹਾਂ ਬਾਕੀ ਕੋਈ ਬੱਕਰੀ ਦੇ ਕੋਈ ਉਹ ਤੋਂ ਮਾੜੀ ਹੋਵੇ ਕਿਸੇ ਪਾਸੋਂ ਦੁੱਧ ਨੂੰ
ਹੂੰ ਹਾਂ, ਕੋਈ ਦਵਾਈ ਬੂਟੀ ਦਾ ਕਿਵੇਂ ਕਰ ਲੈਂਦੇ ਹੋ ਬਾਈ ਤੁਸੀਂ ਹੁਣ?
ਵੀਰੇ ਕੁਛ ਨਹੀਂ, ਮੈਂ ਦੇਸੀ ਦੇਸੀ ਕਾੜੇ ਦਿੰਦਾ ਮੈਂ।
ਦੇਸੀ। ਠੀਕ ਆ। ਜਿਵੇਂ ਮੈਂ ਸੁਣਿਆ ਸੀ ਤੁਹਾਨੂੰ ਜੜੀ ਬੂਟੀਆਂ ਬਾਰੇ ਜ਼ਿਆਦਾ ਪਤਾ, ਉਹ ਕਿੱਥੋਂ ਸਿੱਖਿਆ ਬਈ ਜੜੀਆਂ ਬੂਟੀਆਂ ਬਾਰੇ?
ਇਹਦੇ ਬੱਚੇ ਦੇ ਹਾਂ ਬਾਈ, ਜਿਹੜੇ ਬੰਦੇ ਹੁਣ ਇਹ ਪੁਰਾਣੇ ਬੱਕਰੀਆਂ ਚਾਰਦੇ ਨੇ ਇਹਨਾਂ ਕੋਲੋਂ।
ਹੂੰ ਅੱਛਾ।
ਹਾਂ ਜਿਵੇਂ ਹੁਣ ਇਸ ਟਾਈਮ ਆਹ ਚੱਲਦਾ ਆਪਣਾ ਗਰੋਥ ਹੋ ਗਈ ਸਾਰੇ ਪੌਦਿਆਂ ਦੀ, ਇਹ ਤੋਂ ਕੋਈ ਨਾ ਕੋਈ ਵੱਢ ਕੇ ਪਾਓ, ਜ਼ਿਆਦਾਤਰ ਤਾਂ ਬਾਹਰੋਂ ਇਹਨੂੰ ਦੇਸੀ ਖੁਰਾਕ ਪਾਓ ਵੱਢ ਕੇ।
ਹੂੰ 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 ਠੀਕ ਆ। ਦੇਸੀ ਖੁਰਾਕ ਵੱਢ ਗਿਆ ਹੈਂ।
ਹਾਂ ਬਾਕੀ ਇਹਦੇ ਲਾ, ਇਹ ਵੀ ਹਲੇ ਸਾਲ ਦਾ ਹੋ ਗਿਆ ਵੀਰੇ।
ਠੀਕ ਆ।
ਇਹਦੇ ਦਿਲ ਇਹ ਰੱਖਿਆ ਹੋਇਆ ਵੀਰੇ ਮੈਂ।
ਇਹ ਰੱਖਿਆ ਹੋਇਆ ਬੱਕਰਾ ਕਿਵੇਂ? ਅੱਛਾ, ਰੱਖਿਆ ਹੋਇਆ। ਇਹ ਵੀ ਟੈਕਟੀਕਲ ਵਧੀਆ ਨੇ, ਦੇਖ ਸਕਦੇ ਹੋ ਨਾ।
ਇਹ ਥੋੜਾ ਸਿੰਗ ਤੜਾ ਲਿਆ ਨੇ, ਨਹੀਂ ਮੈਨੂੰ ਪਾਉਣਾ ਤਾਂ ਹੈਗਾ ਕਿਸੇ ਚ, ਵਜਨ ਇਹ ਚ ਵੀ ਬਹੁਤ ਆ, ਕੰਨ ਕੁੰਨ ਇਹਦਾ ਚੌੜਾ ਬਹੁਤ ਆ।
ਚਲੋ ਚਲੋ ਠੀਕ ਆ ਬਾਈ ਜੀ। ਬਾਕੀ ਇੱਕ ਤਾਂ ਸੇਲ ਆ ਜੀ ਉਹ ਪਰਲੇ ਪਾਸੇ ਖੜੇ ਆ ਜਿਹੜੀ ਹੈ ਨਾ, ਇੱਕ ਆ ਵੱਡੀ।
ਹਾਂ ਇੱਕ ਆ ਵੱਡੀ,
ਹੋਰ ਕਿਹੜੀ ਸੇਲ ਆ? ਇੱਕ ਦੋ ਹੀ ਸੇਲ ਕਰਨੇ?
ਬਸ ਦੋ ਸੇਲ ਨੇ ਵੀਰੇ।
ਲੈ ਵੀ ਦੋ ਸੇਲ ਲਿਆਣਾ ਜੇ ਕਿਸੇ ਨੇ ਵੀ ਮੇਰੇ ਵੀਰ ਨੇ।
ਔਰ ਇਹਦੇ ਥੱਲੇ ਵੀਰੇ 4.5 ਲੀਟਰ ਦੁੱਧ ਚਵਾ ਕੇ ਦਵਾਂਗੇ ਇੱਥੋਂ, ਪੱਕੀ ਵੀਰੇ।
ਹਾਂਜੀ, ਪੱਕੀ ਗੱਲ ਆ ਜੀ।
ਬੱਚੇ ਉਹ ਕਰ ਦੂੰ।
ਲੈ ਵੀ 4.5 ਕਿਲੋ ਦੁੱਧ ਕਹਿ ਰਿਹਾ ਬਾਈ ਵੀ ਚਵਾ ਕੇ ਦੇਵਾਂਗੇ, ਦੋਏ ਬੱਚੇ ਦੇ ਦਾਂਗੇ, ਫਿਰ ਉਹੋ ਜਿਹਾ ਮੁੱਲ ਹੋਊਗਾ। ਜੇ ਕੱਲਾ ਬੱਚਾ ਲੈਣਾ ਤਾਂ ਕੱਲਾ ਵੀ ਲੈ ਸਕਦੇ ਹੋਗੇ।
ਮਾੜੀ ਮਾੜੀ ਮੈਂ ਇਸ ਦਾ ਥਾਣ ਨੇ ਦੇ ਲਾ ਉਹਦੇ।
ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਬਈ। ਬੱਕਰੀ ਚੰਗੀ ਆ ਨਾ।
ਬੱਕਰੀ ਦੇ ਦੁੱਧ ਨੂੰ ਬਹੁਤ ਚੰਗੀ ਆ, ਬੱਚੇ ਬਹੁਤ ਪਾਲਦੀ ਆ।
ਹੂੰ
ਦੇਖ ਲੈ ਵੀਰੇ, ਇਹੋ ਜਿਹੇ ਬੱਚੇ ਨੂੰ ਆਮ ਬੱਕਰੀ ਦੁੱਧ ਨਹੀਂ ਪਿਆ ਸਕਦੀ।
ਹਾਂ। ਕਿੰਨੇ ਦਿਨਾਂ ਦਾ ਕਿਹਾ ਸੀ ਇਹ?
12 ਦਿਨ ਦਾ ਵੀਰੇ, ਅੱਜ 12 ਦਿਨ ਦਾ।
12 ਦਿਨ ਦਾ ਨਾ।
ਵੀਡੀਓ ਮੇਰੇ ਕੋਲ ਪਈ ਆ ਸੂਏ ਹੋਏ ਦੀ, ਸਾਰਿਆਂ ਦੀ ਵੀਡੀਓ ਮੈਂ ਬਣਾਈ ਹੋਈ ਆ।
ਠੀਕ ਆ। ਚਲੋ ਠੀਕ ਆ ਵਿੱਕੀ ਬਾਈ, ਧੰਨਵਾਦ ਜੀ।
ਠੀਕ ਆ ਵੀਰੇ।
ਲਓ ਬਈ ਮਿੱਤਰੋ, ਕਰ ਲਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਬੱਕਰੀ ਚਾਹੀਦੀ ਹੋਊਗੀ। ਦੋ ਬੱਕਰੀਆਂ ਸੇਲ ਤੇ ਨੇ, ਤੇ ਬਾਕੀ ਜੇ ਕੋਈ ਜਾਣਕਾਰੀ ਵੀ ਲੈਣੀ ਹੋਊਗੀ ਤਾਂ ਵੀ ਤੁਸੀਂ ਵੀਰ ਨਾਲ ਬਾਈ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋਗੇ। ਪਿੰਡ ਹੈਗਾ ਜੀ ਤਲਵੰਡੀ ਮਲਕ, ਸਮਾਣੇ ਦੇ ਜਮਾ ਕੋਲੇ। ਪਟਿਆਲੇ ਦਾ ਪਿੰਡ ਹੈ ਜਿਹੜਾ ਜੀ?
ਪਟਿਆਲੇ ਦਾ ਪਿੰਡ ਆ ਵੀਰੇ। ਆਹ ਬੱਚਾ ਉਹ ਬੱਕਰੀ ਨਾਲ ਦੇਣਾ ਵੀਰੇ।
ਪਟਿਆਲੇ ਦਾ ਪਿੰਡ ਹੈ। ਠੀਕ ਆ, ਇਹ ਬੱਚਾ ਦੇਣਾ ਬੱਕਰਾ ਹਨਾ, ਬੱਕਰਾ ਕੰਨ ਵਧੀਆ ਨਾ, ਚੰਗੇ ਨੇ ਬੱਚੇ ਬਾਈ।
ਹਾਂ, ਬੱਕਰਾ ਵੀਰੇ, ਕੰਨ ਇਹਦੇ ਵੀਰੇ, ਉਹ ਕੰਨ ਬੱਚੇ।
ਬੱਚੇ ਕੋਈ ਵੀ ਬੱਚਾ ਐ ਨਹੀਂ ਹੈਗਾ ਵੀ ਕੋਈ ਘੱਸੜ ਜਾਊਗਾ। ਠੀਕ ਆ ਜੀ, ਹਾਂ ਬੱਚੇ ਚੰਗੇ ਨੇ ਸਾਰੇ।
ਹਾਂ, ਬੱਚੇ ਆਹ ਤੁਸੀਂ ਲਾ ਲਓ 5 ਘੰਟੇ ਦੇ ਬੱਚੇ ਨੇ ਆਹ ਸਾਰੇ, 5-5 ਘੰਟੇ ਦੇ ਬੱਚੇ ਹੋ ਗਏ ਆਹ ਵੀਰੇ।
ਹਾਂ ਸਹੀ ਗੱਲ ਆ ਫਿਰ ਨਾ। ਬਾਕੀ ਅਜੇ
ਆ ਵੀ ਪਾਠਾ, ਇਹ ਪਾਠਾ।
ਇਹ ਪੱਠਾ ਨਾ,
ਹਾਂ, ਇਹ ਪਾਠਾ, ਇਹ ਛੋਟੀ ਲੱਗੀ ਦੀ ਵੀਰੇ, ਦੁੱਗੀ ਉਹ ਲੱਗੀ।
ਇਹ ਵੇਚਣੀ ਤਾਂ ਨਹੀਂ ਹੈਗੀ? ਇਹ ਤਾਂ ਨਹੀਂ ਵੇਚਣੀ ਹੈਗੀ, ਇਹ ਨਹੀਂ ਵੇਚਣੀ ਹੈ।
ਨਾ ਨਾ ਵੀਰੇ,
ਚਲੋ ਠੀਕ ਆ ਵਿੱਕੀ ਬਾਈ, ਧੰਨਵਾਦ ਬਾਈ।
ਠੀਕ ਹੈ ਵੀਰੇ।